ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਕਿ ਤਰਤਾਲੀ ਇੰਚ ਕੱਪੜੇ ਤੋਂ ਆਪਾਂ ਛਿਆਲੀ ਇੰਚ ਕਮੀਜ਼ ਦੀ ਕਟਿੰਗ ਕਿਵੇਂ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਂਦੀ ਕਿ ਮੇਰੇ ਕੋਲ ਤਰਤਾਲੀ ਇੰਚ ਕੱਪੜਾ, ਦੇਖੋ ਤਰਤਾਲੀ ਇੰਚ ਕੱਪੜਾ। ਹੁਣ ਇਹਦੇ ਵਿੱਚ ਆਪਾਂ ਛਿਆਲੀ ਇੰਚ ਲੈਂਥ ਤਿਆਰ ਕਰਨੀ ਹੈ, ਮਤਲਬ ਕਟਿੰਗ ਕਰਨੀ ਹੈ ਸ਼ਰਟ ਦੀ ਆਪਾਂ ਨੇ ਛਿਆਲੀ ਇੰਚ। ਸਭ ਤੋਂ ਪਹਿਲਾਂ ਆਪਾਂ ਨੇ ਇੱਕ ਸਾਈਡੋਂ ਆਪਣੇ ਘੇਰੇ ਦੇ ਹਿਸਾਬ ਨਾਲ ਲਾ ਕੇ ਇਹਨੂੰ ਆਪਾਂ ਛਿਆਲੀ ਇੰਚ ਲਾ ਲਿਆ। ਹੁਣ ਆਪਾਂ ਆਪਣਾ ਲਾ ਲਾਂਗੇ ਤੀਰਾ, ਜਿੰਨਾ ਵੀ ਹੈਗਾ ਛੇ ਇੰਚ, ਤੇ ਇਸ ਤਰ੍ਹਾਂ ਕਰਕੇ ਆਪਾਂ ਆਪਣੀ ਵੀ ਜਿਹੜੀ ਕਟਿੰਗ ਹੈ ਮੂਹਰਲੇ ਪੱਲਿਆਂ ਦੀ ਉਹ ਕਰ ਲਾਂਗੇ ਆਪਣੇ ਮੇਜਰਮੈਂਟ ਦੇ ਹਿਸਾਬ ਨਾਲ, ਜਿੰਨੀ ਵੀ ਆਪਣੀ ਫਿਟਿੰਗ ਹੈ। ਦੇਖੋ, ਮੈਂ ਆਪਣੇ ਹਿਸਾਬ ਨਾਲ ਆਪਣੇ ਮੋਢੇ ਦੀ ਕਟਿੰਗ ਕਰ ਲਈ। ਮੋਢੇ ਦੀ ਕਟਿੰਗ ਕਰਕੇ ਆਪਣਾ ਫਸਟ ਪੱਲਾ ਜਿਹੜਾ ਉਹ ਕਟਿੰਗ ਹੋ ਗਿਆ। ਹੁਣ ਆਪਾਂ ਕੀ ਕਰਨਾ, ਜਿਹੜਾ ਆਪਣੇ ਕਟਿੰਗ ਕੀਤਾ ਉਹਦਾ ਜਿਹੜਾ ਮੋਢੇ ਵਾਲੀ ਸਾਈਡ ਸੀ, ਉਸ ਸਾਈਡ ਇੱਧਰ ਦੇਖੋ, ਇੱਥੇ ਮੇਰਾ ਮੋਢਾ ਕਟਿੰਗ ਹੋਇਆ ਹੋਇਆ। ਇੱਥੋਂ ਆਪਾਂ ਨੇ ਕੀ ਹੈ, ਇੱਧਰਲੀ ਸਾਈਡੋਂ ਇਹਨੂੰ ਫੋਲਡ ਕਰ ਲੈਣਾ। ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਫਟਕਾ ਫੜ ਕੇ ਹੁਣ ਆਪਣੇ ਕੋਲ ਜਿਹੜੀ ਲੈਂਥ ਹੈ ਉਹ ਆਪਾਂ ਪਿਛਲੇ ਪੱਲੇ ਨੂੰ ਵੀ ਛਿਆਲੀ ਇੰਚ ਲਾ ਲਾਂਗੇ। ਇਸ ਤਰ੍ਹਾਂ ਸਹੀ ਕਰਕੇ ਧਰ ਲਾਂਗੇ। ਆਪਣੇ ਜਿੰਨਾ ਆਪਾਂ ਨੇ ਪਹਿਲਾ ਘੇਰਾ ਲਾਇਆ ਉਨੀ ਸੇਮ ਹੀ ਘੇਰੇ ਦੇ ਹਿਸਾਬ ਨਾਲ ਇਹਨੂੰ ਆਪਾਂ ਫੋਲਡਿੰਗ ਕਰ ਲਈ, ਤੇ ਹੁਣ ਆਪਾਂ ਛਿਆਲੀ ਇੰਚ ਪਿਛਲਾ ਪੱਲਾ ਵੀ ਨਿਸ਼ਾਨ ਲਗਾ ਲਾਂਗੇ। ਦੇਖੋ, ਆਪਣੇ ਜਿਹੜੇ ਮੋਢੇ ਦੀ ਕਟਿੰਗ ਉੱਥੇ ਤੱਕ ਪੂਰਾ ਛਿਆਲੀ ਇੰਚ ਆ ਰਿਹਾ। ਇਹਨੂੰ ਆਪਾਂ ਲਗਾ ਕੇ ਹੁਣ ਆਪਾਂ ਇਹਦੀ ਪਿਛਲੇ ਪੱਲੇ ਦੀ ਕਟਿੰਗ ਕਰ ਲਾਂਗੇ। ਸੇਮ ਹੀ ਜਿਵੇਂ ਤੀਰਾ ਲਾਇਆ ਸੀ, ਮੋਢਾ ਕਟਿੰਗ ਕਰਿਆ ਤੀ, ਜਿਹੜੇ ਆਪਣਾ ਇੱਥੇ ਕਟਿੰਗ ਆਊਗੀ। ਹੁਣ ਤੁਸੀਂ ਦੇਖੋ, ਮੈंने ਤੀਰਾ ਤਾਂ ਲਾ ਲਿਆ। ਤੀਰਾ ਲਾ ਕੇ ਨੀਚੇ ਸਾਈਡ ਆਪਾਂ ਨੇ ਸੱਤ ਇੰਚ ਮੋਢੇ ਦੀ ਲੰਬਾਈ ਲਾ ਲਈ। ਲਗਾ ਕੇ ਦੇਖੋ, ਜਿਹੜਾ ਇਹ ਆਪਣੀ ਕਟਿੰਗ ਆ ਰਹੀ ਹੈ ਨਾ, ਇੱਥੇ ਆਪਾਂ ਫਿਟਿੰਗ ਦੀ ਨਿਸ਼ਾਨੀ ਲਾਵਾਂਗੇ ਇਸ ਸਾਈਡ, ਜਿੱਥੋਂ ਕਟਿੰਗ ਹੋਇਆ ਹੋਇਆ ਆਪਣਾ ਪਹਿਲਾ ਫਰੰਟ ਵਾਲਾ, ਫਰੰਟ ਪੱਲੇ ਵਾਲਾ ਮੋਢਾ। ਇੱਥੇ ਇੱਥੇ ਆਪਾਂ ਨੇ ਕੀ ਹੈ, ਉਰੇ ਇਸ ਹਿਸਾਬ ਨਾਲ ਉਰੇ ਆਪਾਂ ਨੇ ਕੀ ਕਰਨਾ, ਆਪਣੀ ਫਿਟਿੰਗ ਦੀ ਨਿਸ਼ਾਨੀ ਲਾਉਣੀ। ਹੁਣ ਆਪਾਂ ਇੱਧਰੋਂ ਲਾ ਕੇ ਦੇਖੋ, ਮੈਂ ਤੁਹਾਨੂੰ ਦਿਖਾਉਂਦੀ ਹਾਂ ਨੇੜੇ ਕਰਕੇ। ਇੱਥੇ ਆਪਾਂ ਨੇ ਕੀ ਹੈ, ਜਿਹੜਾ ਮੋਢਾ ਕਟਿੰਗ ਕਰਿਆ ਸੀ ਉੱਥੇ ਆਪਾਂ ਤੀਰਾ ਲਾ ਲਿਆ, ਨੀਚੇ ਨੂੰ ਆਪਾਂ ਨੇ ਆਪਣਾ ਮੋਢਾ ਲਾਤਾ, ਕਿਉਂਕਿ ਇਹ ਪਾਸਾ ਵੈਸੇ ਵੀ ਕਟਿੰਗ ਹੀ ਹੋਣਾ ਹੁੰਦਾ। ਇਹ ਆਪਾਂ ਨੇ ਲਾ ਲਈ ਨਿਸ਼ਾਨੀ, ਤੇ ਹੁਣ ਆਪਾਂ ਲਗਾਵਾਂਗੇ ਆਪਣੇ ਮੋਢੇ ਦੀ ਫਿਟਿੰਗ ਦੀ ਨਿਸ਼ਾਨੀ, ਤੇ ਇੱਥੋਂ ਆਪਾਂ ਨੇ ਮੋਢਾ ਮਿਣ ਕੇ ਆਪਣਾ ਕਾਟ ਪਾ ਦੇਣਾ। ਦੇਖੋ, ਇਹ ਆਪਾਂ ਨੇ ਲਾਤੀ ਨਿਸ਼ਾਨੀ, ਤੇ ਦੇਖੋ ਚੌਕ ਵੀ ਟੁੱਟ ਗਿਆ ਥੋੜ੍ਹੀ ਜਿਹੀ ਚੌਕ ਨਾਲ। ਚਲੋ ਜੀ, ਹੁਣ ਇਹਨੂੰ ਆਪਾਂ ਲਾ ਕੇ ਇੱਥੋਂ ਲਾ ਦਾਂਗੇ ਪਿਛਲੇ ਪੱਲੇ ਦੀ। ਹੁਣ ਆਪਾਂ ਮੋਢਾ ਕਟਿੰਗ ਕਰ ਦਾਂਗੇ। ਦੇਖੋ, ਇਹ ਬੜੀ ਹੀ